ਤਰੀਕ ਮੇਰੇ ਪਤੀ ਦੀ ਡੈਥ ਹੋ ਗਈ ਹੈ। ਇਹ ਮੇਰੇ ਸਹੁਰਾ ਸਾਹਿਬ ਤੇ ਦਿਓਰ ਨਿੱਕਾ ਤੇ ਇੱਕ ਉਹਨਾਂ ਦਾ ਅਣਪਛਾਤਾ ਆਦਮੀ, ਇਹਨਾਂ ਨੇ ਸੱਦੇ ਨੇ, ਕਿਉਂਕਿ ਵੀ ਇਹਨਾਂ ਨੇ 20 ਤਰੀਕ ਸਵੇਰ ਮੇਰੇ ਘਰ ਵਾਲਾ ਤੇ ਮੇਰਾ ਬੇਟਾ ਖੇਤ ਗੇੜਾ ਮਾਰਨ ਗਏ ਨੇ। ਉੱਥੇ ਉਹ ਪਹਿਲਾਂ ਹੀ ਵੀ ਬੰਦੇ ਲੈ ਕੇ ਬੈਠਾ ਹੋਇਆ ਸੀਗਾ ਖੇਤ, ਤੇ ਜਦੋਂ ਇਹ ਜਾ ਕੇ ਉੱਥੇ ਪਹੁੰਚੇ ਨੇ, ਉਹਨਾਂ ਨੇ ਨਾਲ ਹੀ ਕਹਿਣਾ ਸ਼ੁਰੂ ਕਰਤਾ ਇਹਦੇ ਵੀ, ਇਹਦੇ ਦਾਦੇ ਨੇ ਵੀ ਇਹਨਾਂ ਨੂੰ ਸੱਟ ਲਓ, ਇਹਨਾਂ ਨੂੰ ਆਪਾਂ ਸੁੱਕੇ ਨਹੀਂ ਜਾਣ ਦੇਣਾ। ਇਹ ਉੱਥੋਂ ਸਰ ਡਰਦੇ ਭੱਜ ਆਏ। ਜਦੋਂ ਇਹ ਭੱਜ ਕੇ ਆਏ, ਇਹ ਘਰੇ ਆਏ। ਘਰੇ ਆ ਕੇ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਗਲ ਪੈ ਗਏ, ਮੈਂ ਇਹਨਾਂ ਨੂੰ ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਲਾਇਆ 112 ਤੇ ਫੋਨ। ਜਦੋਂ ਮੈਂ ਪੁਲਿਸ ਨੂੰ ਫੋਨ ਲਾਇਆ, ਪੁਲਿਸ ਆਈ ਏ, ਤੇ ਉਸ ਤੋਂ ਬਾਅਦ ਨਾਲ ਹੀ ਅਸੀਂ ਪਿੰਡ ਦੇ ਸਰਪੰਚ ਨੂੰ ਵੀ ਲਾਇਆ ਫੋਨ। ਪਿੰਡ ਦਾ ਸਰਪੰਚ ਆਇਆ ਏ, ਤੇ ਫਿਰ ਵੀ ਪਹਿਲਾਂ ਵੀ ਉਹ ਸਾਡੇ ਬੂਹੇ ਅੱਗੋਂ ਗੇੜੇ ਮਾਰਦੇ ਰਹੇ ਨੇ, ਗੇੜੀਆਂ ਮਾਰਦੇ ਰਹੇ ਨੇ। ਹੱਥ ਵਿੱਚ ਉਹਨਾਂ ਦੇ ਗੰਡਾਸੀਆਂ, ਕਿਰਪਾਨਾਂ ਤੇ ਪਿਸਤਲ ਸੀਗਾ, ਵੀ ਇਹਦੇ ਦਾਦੇ ਦੇ ਹੱਥ 'ਚ ਪਿਸਤਲ ਸੀ। ਤੇ ਉਸ ਤੋਂ ਬਾਅਦ ਅਸੀਂ ਡਰਦਿਆਂ ਨੇ ਮੈਂ ਇਹਨਾਂ ਨੂੰ ਘਰੋਂ ਨਹੀਂ ਜਾਣ ਦਿੱਤਾ। ਇਹ ਕਹਿੰਦੇ ਅਸੀਂ ਦੂਰੀ ਯਾਰ ਖੇਤ ਜਾਣਾ। ਮੈਂ ਕਿਹਾ ਤੁਸੀਂ ਰਹਿਣ ਦਿਓ ਵੀ ਆਪਣਾ ਕੰਮ ਖਤਰੇ ਵਾਲਾ। ਜਦੋਂ ਮੈਂ ਇਹਨਾਂ ਨੂੰ ਜਾਣ ਨਹੀਂ ਦਿੱਤਾ, 112 ਤੇ ਫੋਨ ਲਾਤਾ, ਨਾਲ ਹੀ ਸਰਪੰਚ ਸਾਹਿਬ ਆ ਗਏ ਪਿੰਡ ਦੇ। ਅਸੀਂ ਪੁਲਿਸ ਨੂੰ ਕਿਹਾ ਵੀ ਸਾਡੀ ਕਾਰਵਾਈ ਸੁਣੋ। ਉਹ ਕਹਿੰਦੇ ਵੀ ਆਪੇ ਇੱਥੇ ਨਹੀਂ ਗੱਲ ਕਰ ਸਕਦੇ, ਤੁਸੀਂ ਲੱਖੋਕੇ ਥਾਣੇ ਆਓ। ਲੱਖੋਕੇ ਬਹਿਰਮ ਆਪਾਂ ਥਾਣੇ ਗਏ ਰਹੇ ਹਾਂ, ਉੱਥੇ ਬਹਿ ਕੇ ਸਾਰੀ ਅਸੀਂ ਆਪਣੀ ਵੀ ਜੋ ਵੀ ਮੈਂ ਆਪਣੇ ਵੱਲੋਂ ਪਰਚਾ ਕਟਾਇਆ ਸੀ। ਕਿਉਂ ਮੈਨੂੰ ਕਈ ਦਿਨਾਂ ਤੋਂ ਸਹੁਰਾ ਮੇਰਾ ਗੰਦੀਆਂ ਗਾਲਾਂ ਵੀ ਕੱਢਦਾ ਸੀ, ਧਮਕੀਆਂ ਦਿੰਦਾ ਸੀ। ਉਸ ਦਿਨ ਵੀ, ਜਿਸ ਦਿਨ ਵੀ ਇਹ ਕਤਲ ਹੁੰਦਾ ਏ, ਸੁਬਾਹ ਹੈਗਾ ਸੀ ਟਾਈਮ 8:30 ਦਾ, ਉਸ ਦਿਨ ਵੀ ਮੈਨੂੰ ਗੰਡਾਸੀ ਲੈ ਕੇ ਪੈ ਗਿਆ ਏ। ਮੈਨੂੰ ਗੰਡਾਸੀ ਲੈ ਕੇ ਪਿਆ, ਮੈਂ ਡਰਦੀ ਅੰਦਰ ਗਈ ਚਲੀ। ਫਿਰ ਮੇਰੇ ਘਰ ਵਾਲੇ ਨੇ ਕਿਹਾ ਮੈਨੂੰ, ਕਹਿੰਦਾ ਕੌਣ ਏ? ਮੈਂ ਕਿਹਾ ਕੋਈ ਨਹੀਂ ਹੈਗਾ, ਵੈਸੇ ਹੀ ਹੈ। ਕਿਉਂ ਮੈਂ ਡਰਦੀ ਸੀ ਵੀ ਕਿਤੇ ਇਹਨੂੰ ਨਾ ਕੁਛ ਕਰ ਦੇਣ। ਮੈਂ ਬਹੁਤ ਜ਼ਿਆਦਾ ਡਰੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹ ਇੰਨੇ ਟਾਈਮ ਨੂੰ ਪੁਲਿਸ ਆ ਗਈ, ਉਦੋਂ ਵੀ ਮੈਂ ਆਪਣੇ ਘਰ ਵਾਲੇ ਦੇ ਕੱਪੜੇ ਸੁੱਕਣੇ ਪਾਉਂਦੀ ਪਈ ਸੀ ਤਾਰ ਤੇ। ਜਦੋਂ ਇਹ ਮੈਨੂੰ ਵੀ ਬੁੜਾ ਸਾਡਾ ਲੈ ਕੇ ਗੰਡਾਸੀ ਪਿਆ, ਤੇ ਮੈਂ ਡਰਦੀ ਮਾਰੀ ਦਵਾ ਦਵ ਅੰਦਰ ਭੱਜ ਕੇ ਗਲੀ ਵਾਲਾ ਗੇਟ ਲਾ ਲਿਆ। ਜਦੋਂ ਮੈਂ ਗਲੀ ਵਾਲਾ ਗੇਟ ਲਾ ਲਿਆ, ਇੰਨੇ ਟਾਈਮ ਨੂੰ ਹੀ ਪੁਲਿਸ ਆ ਗਈ ਏ। ਜਦੋਂ ਪੁਲਿਸ ਆਈ ਏ, ਉਸ ਤੋਂ ਬਾਅਦ ਵੀ ਇੱਕ ਮੈਡਮ ਆਏ ਨੇ ਪੁਲਿਸ ਵਾਲੇ, ਇੱਕ ਲੇਡੀਜ਼ ਸੀ, ਇੱਕ ਜੈਂਟਸ ਸੀ, ਦੋ ਪੁਲਿਸ ਵਾਲੇ ਆਏ ਸੀਗੇ। ਉਹਨਾਂ ਨੂੰ ਆਪਣੀ ਸਾਰੀ ਆਪਣੀ ਮੈਂ ਕਾਰਵਾਈ ਦੱਸੀ ਤੇ ਨਾਲ ਹੀ ਪਿੰਡ ਦਾ ਸਰਪੰਚ ਤੇ ਇੱਕ ਮੈਂਬਰ ਸੀ, ਉਹ ਵੀ ਆ ਕੇ ਕੋਲ ਬਹਿ ਗਏ। ਤੇ ਉਹ ਕਹਿੰਦੇ ਦੱਸੋ। ਉਹਨਾਂ ਨੇ ਮੇਰੇ ਆਨਲਾਈਨ ਸਾਰੇ ਬਿਆਨ ਲੈ ਲਏ। ਲੱਖੋਕੇ ਬਹਿਰਮ ਥਾਣੇ ਚੋਂ ਆਈ ਸੀ ਟੀਮ ਪੁਲਿਸ ਦੀ। ਉਹਨਾਂ ਨੇ ਮੇਰੇ ਜਦੋਂ ਬਿਆਨ ਲੈ ਲਏ, ਉਸ ਤੋਂ ਬਾਅਦ ਕਹਿੰਦੇ ਵੀ ਚੱਲੋ ਤੁਸੀਂ ਥਾਣੇ। ਮੈਂ ਕਿਹਾ ਵੀ ਅਸੀਂ ਜਾਈਏ ਕਿਵੇਂ, ਵੀ ਉਹ ਤਾਂ ਸਾਨੂੰ ਗਲੀ ਚੋਂ ਬਾਹਰ ਨਹੀਂ ਨਿਕਲਣ ਦਿੰਦੇ ਪਏ। ਗਲੀ ਦੇ ਵਿੱਚ ਉਵੇਂ ਸ਼ਰੇਆਮ ਉਹਨਾਂ ਨੇ ਵੀ ਕਿਰਪਾਨਾਂ ਗੰਡਾਸੀਆਂ ਲੈ ਕੇ ਸਾਡੇ ਬੂਹੇ ਅੱਗੋਂ ਗੇੜੇ ਕੱਢਦੇ ਰਹੇ। ਮੈਂ ਆਪਣੇ ਘਰ ਵਾਲੇ ਨੂੰ ਬਾਹਰ ਨਹੀਂ ਜਾਣ ਦਿੱਤਾ। ਫਿਰ ਸਾਨੂੰ ਉਹਨਾਂ ਨੇ ਇਹ ਕਿਹਾ ਵੀ ਚਲੋ ਅਸੀਂ ਖੜ੍ਹੇ ਹਾਂ, ਤੁਸੀਂ ਗੱਡੀ ਆਪਣੀ ਬਾਹਰ ਕੱਢੋ। ਫਿਰ ਜਦੋਂ ਅਸੀਂ ਗੱਡੀ ਬਾਹਰ ਕੱਢੀ ਏ, ਉਸ ਤੋਂ ਬਾਅਦ ਮੇਰਾ ਬੇਟਾ, ਮੈਂ ਤੇ ਮੇਰੇ ਘਰ ਵਾਲਾ, ਅਸੀਂ ਗੱਡੀ ਲੈ ਕੇ ਲੱਖੋਕੀ ਗਏ ਰਹੇ ਹਾਂ। ਉੱਥੇ ਜਾ ਕੇ ਵੀ ਜੋ ਵੀ ਕਾਰਵਾਈ ਸੀ ਸਾਰੀ ਮੈਂ ਆਪਣੀ ਕਰਵਾ ਦਿੱਤੀ, ਜੋ ਕਿ ਮੇਰੇ ਕੋਲ ਸਬੂਤ ਹਜੇ ਵੀ ਹੈਗੇ ਨੇ। ਜੋ ਵੀ ਆਪਣੀ ਮੇਰੀ ਉੱਥੇ ਸਾਰੀ ਇਹਨਾਂ ਨੇ ਰਪਟ ਲਿਖੀ ਸੀ ਪੁਲਿਸ ਵਾਲੇ ਨੇ, ਉਹ ਸਾਰੇ ਮੇਰੇ ਕੋਲ ਸਬੂਤ ਹੈਗੇ ਨੇ।
ਫਿਰ ਬਸ ਉਸ ਤੋਂ ਬਾਅਦ ਵੀ ਉਹ ਸਾਨੂੰ ਕਹਿੰਦੇ ਤੁਸੀਂ ਐਂ ਕਰੋ ਵੀ ਆਪਾਂ ਬਹਿ ਕੇ ਸਮਝੌਤਾ ਕਰ ਲੈਨੇ ਆ। ਜਦੋਂ ਅਸੀਂ ਗਏ ਰਹੇ ਹਾਂ ਬਹਿ ਕੇ ਸਮਝੌਤਾ, ਉਹ ਕਹਿੰਦੇ ਵੀ 5 ਵਜੇ ਸ਼ਾਮ ਨੂੰ ਬੰਦੇ ਇਕੱਠੇ ਹੋਣਗੇ। ਤੇ ਚਲੋ ਅਸੀਂ ਆਖਿਆ ਕੋਈ ਨਹੀਂ। ਆ ਕੇ ਵੀ ਇਹਨਾਂ ਨੇ, ਮੇਰੇ ਘਰ ਵਾਲੇ ਨੇ ਆਉਣ ਸਾਰ ਇਹਨਾਂ ਨੇ ਵੀ ਸਰਪੰਚਾਂ ਨੂੰ, ਮੈਂਬਰਾਂ ਨੂੰ, ਜੋ ਵੀ ਪਿੰਡ ਚੋਂ ਚਾਰ ਪੰਜ ਬੰਦੇ ਸੀ, ਅਸੀਂ ਸਾਰਿਆਂ ਨੂੰ ਟਾਈਮ ਦਿੱਤਾ ਵੀ 5 ਵਜੇ ਆਪਾਂ ਬਹਿ ਕੇ ਉੱਥੇ ਸਮਝੌਤਾ ਕਰਨਾ ਏ। ਇਹਨਾਂ ਨੇ ਸਾਰਿਆਂ ਨੇ ਕਹਿੰਦੇ ਚਲੋ ਕੋਈ ਨਹੀਂ, ਆਪਾਂ ਚਲੇ ਜਾਵਾਂਗੇ। ਤੇ ਫਿਰ ਉਸ ਤੋਂ ਪਹਿਲਾਂ ਜਦੋਂ ਅਸੀਂ ਲੱਖੋਕੇ ਥਾਣੇ ਚੋਂ ਵਾਪਸ ਆਏ ਆ, ਵੈਸੇ ਮੈਂ ਆਪਣੀ ਮੰਮੀ ਨੂੰ ਤੇ ਆਪਣੀ ਭੈਣ ਨੂੰ ਫੋਨ ਕਰਤਾ। ਅਸੀਂ ਆਖਿਆ ਨਾ ਵੀਰ ਜੀ, ਅਸੀਂ ਡਰਦੇ ਮਾਰਿਆਂ ਨੇ ਵੈਸੇ ਫੋਨ ਕਰਤਾ, ਕਿਉਂ ਜਦੋਂ ਸ਼ਰੇਆਮ ਬੰਦੇ ਲੈ ਕੇ ਸਾਡੇ ਬੂਹੇ ਅੱਗੋਂ ਤੁਰਿਆ ਫਿਰਦਾ ਸੀ। ਮੈਂ ਇੰਨੀ ਗੱਲ ਕਹੀ ਹੈ, ਮੈਂ ਕਿਹਾ ਮੰਮੀ ਚੱਲ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਵੀ ਇਸ ਤਰ੍ਹਾਂ ਵੀ ਸਾਨੂੰ ਡਰਾਉਂਦਾ ਫਿਰਦਾ, ਚਲੋ ਸਾਨੂੰ ਕੋਲ ਆਸਰਾ ਹੋ ਜਾਊਗਾ। ਇਹ ਵੀ ਮੈਨੂੰ ਕਹਿਣ ਲੱਗ ਗਿਆ ਮੇਰੇ ਘਰ ਵਾਲਾ, ਕਹਿੰਦਾ ਚੱਲ ਆਪਾਂ ਸੱਦ ਲਈਏ, ਆਪਾਂ ਨੂੰ ਕੋਲ ਆਸਰਾ ਹੋ ਜਾਊਗਾ, ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਵੀ ਹੈਗੇ ਨੇ ਮਗਰ। ਤੇ ਇਹ ਮੇਰਾ ਡੈਡੀ ਤੇ ਮੰਮੀ ਤੇ ਮੇਰਾ ਭਣਵਈਆ ਤੇ ਮੇਰੀ ਭੈਣ, ਇਹ ਚਾਰੋਂ ਜਾਣੇ ਗਏ ਨੇ। ਇਹ ਸ਼ਾਮ ਨੂੰ 5 ਵਜੇ ਪਹੁੰਚ ਗਏ ਨੇ। ਜਦੋਂ ਸ਼ਾਮ ਨੂੰ 5 ਵਜੇ ਪਹੁੰਚ ਗਏ, ਗਿਆਂ ਨੂੰ ਮੈਂ ਚਾਹ ਪਾਣੀ ਵਧੀਆ ਦਿੱਤਾ ਵੀ ਰੋਟੀ ਪਾਣੀ ਇਹਨਾਂ ਨੇ ਖਾਧਾ ਪੀਤਾ। ਤੇ ਸਭ ਬੈਠਿਆਂ ਬੈਠਿਆਂ ਹੀ 5:30 ਤੇ ਮੇਰੇ ਘਰ ਵਾਲੇ ਨੇ ਫੋਨ ਲਾਇਆ ਸਰਪੰਚ ਨੂੰ। ਇਹ ਕਹਿੰਦੇ ਵੀ ਆ ਜਾਓ ਸਰਪੰਚ ਸਾਹਿਬ, ਵੀ ਮੇਰੇ ਸੱਸ ਸਹੁਰਾ ਆਏ ਨੇ, ਚਲੋ ਆਪਾਂ ਬਹਿ ਕੇ ਗੱਲ ਕਰ ਲਈਏ। ਤੇ ਇੱਕ ਅਸੀਂ ਥਾਣੇ ਵੀ ਜਾਣਾ ਸੀ। ਤੇ ਸਰਪੰਚ ਕਹਿੰਦਾ ਚਲੋ ਮੈਂ ਨਾ ਆਲੂ ਬੀਜਦਾ ਪਿਆ, ਮੈਂ ਥੋੜ੍ਹੇ ਟਾਈਮ ਨੂੰ ਆਉਣਾ। ਇਸ ਤੋਂ ਬਾਅਦ ਕਰਦਿਆਂ ਕਰਾਉਂਦਿਆਂ ਵੀ ਅਸੀਂ ਥੋੜ੍ਹਾ ਟਾਈਮ ਸਾਈਕਲ ਲੈ ਕੇ ਬਹਾਉਣ ਗਏ ਚਲੇ ਸਰਪੰਚ ਨੂੰ। ਇਹ ਵੀਰ ਜੀ ਵੀ ਨਿਕਲੇ ਨੇ ਘਰ ਵਿੱਚੋਂ ਤੇ ਨਾਲ ਹੀ ਆਪਣੇ ਗਲੀ ਏ, ਉੱਥੋਂ ਜਾ ਕੇ ਉਹਨਾਂ ਨੇ ਵੀ ਸੱਟ ਲਏ ਮੋਟਰਸਾਈਕਲ ਤੋਂ। ਕਿਉਂ ਪਹਿਲਾਂ ਉਹ ਗਲੀ 'ਚ ਖੜ੍ਹੇ ਹੋਏ ਸੀਗੇ, ਜਦੋਂ ਇਹ ਗਏ ਨੇ ਉਹਨਾਂ ਨੇ ਸਾਹਮਣੇ ਮੋਟਰਸਾਈਕਲ ਲਾ ਲਿਆ। ਉਹਨਾਂ ਨੇ ਮੋਟਰਸਾਈਕਲ ਲਾ ਲਿਆ। ਇੱਕ ਸੀਗਾ ਰਣਜੀਤ ਸਿੰਘ, ਮੇਰੇ ਘਰ ਵਾਲੇ ਦਾ ਨਿੱਕਾ ਭਰਾ, ਤੇ ਇੱਕ ਸੀਗਾ ਜਿਹੜਾ ਆਮ ਵੀ ਨਿਹੰਗ ਸੀ, ਉਹਨੇ ਵੈਸੇ ਚੋਲਾ ਪਾਇਆ ਸੀ ਵੀ ਵੀਰ ਜੀ ਆਪਾਂ ਉਹਨੂੰ ਨਿਹੰਗ ਨਹੀਂ ਕਹਿ ਸਕਦੇ, ਉਹਨੇ ਮੂੰਹ ਬੰਨ੍ਹਿਆ ਕਵਰ ਕੀਤਾ ਹੋਇਆ ਸੀ। ਤੇ ਜਿਹੜਾ ਮੁਖਤਿਆਰ ਸਿੰਘ ਆ, ਇਹ ਵੀ ਇਹਦੇ ਹੱਥ ਵਿੱਚ 2 ਨੰਬਰ ਦਾ ਅਸਲਾ, ਪਿਸਤੌਲ, ਦੇਸੀ ਕੱਟਾ ਸੀਗਾ।
ਦੇਸੀ ਕੱਟਾ।
ਤੇ ਜਦੋਂ ਮੈਂ ਨਾ ਫਿਰ ਇਹ ਤੁਰ ਪਏ ਘਰੋਂ ਤੇ ਮੈਂ ਮੱਝ ਚੋਣ ਲਈ ਬਾਲਟੀ ਚੁੱਕ ਲਈ, ਮੈਂ ਕਿਹਾ ਚਲੋ ਮੈਂ ਜਾਨੀ ਆ, ਮੈਂ ਮੱਝ ਚੋਨੀ ਆ। ਤੇ ਜਦੋਂ ਮੈਨੂੰ ਫੈਰ ਦੀ ਆਵਾਜ਼ ਆਈ, ਚੀਕ ਚੰਘਿਆੜੇ ਦੀ ਆਵਾਜ਼ ਆਈ, ਮੈਂ ਮਗਰ ਭੱਜ ਲਈ। ਮੋੜ ਤੋਂ ਵੇਖ ਕੇ ਫਿਰ ਮੈਂ ਦੁਬਾਰਾ ਘਰ ਆਈ ਆ ਵੀ ਮੇਰਾ ਡੈਡੀ ਬੈਠਾ ਹੋਇਆ ਸੀ ਘਰੇ, ਚਾਹ ਪੀਂਦੇ ਪਏ ਸੀ ਮੰਮੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਡੈਡੀ ਇਸ ਤਰ੍ਹਾਂ ਵੀ ਆਹ ਕਾਰਾ ਹੋ ਗਿਆ, ਸੋ ਵੀ ਮੈਂ ਤੇ ਮੇਰੇ ਘਰ ਵਾਲੇ ਦਾ ਨਾਂ ਸੋਨੀ ਸੀ, ਮੈਂ ਕਿਹਾ ਸੋਨੀ ਨੂੰ ਢਾਈ ਬੈਠਾ, ਆਪਾਂ ਚਲੋ ਭੱਜ ਗਏ। ਵੀਰ ਜੀ ਜਦੋਂ ਮੈਂ ਗਈ ਆ, ਮੈਂ ਹਜੇ ਭੱਜੀ ਜਾਂਦੀ, ਨਾਲ ਮੇਰੀ ਭਾਂਜੀ ਸੀ ਪਵਨਦੀਪ, ਅਸੀਂ ਦੋਵੇਂ ਮਾਸੀ ਭਾਂਜੀ ਭੱਜੀਆਂ ਜਾਂਦੀਆਂ ਤੇ ਨਾ ਇਹ ਮੁਖਤਿਆਰ ਸਿੰਘ ਤੇ ਇਹਨੇ ਪਹਿਲਾਂ ਗੋਲੀ ਚਲਾਤੀ। ਮੇਰਾ ਬੇਟਾ ਜੱਫੀ ਪਾਈ ਖੜ੍ਹਾ ਸੀ ਆਪਦੇ ਦਾਦੇ ਨੂੰ, ਇਹਨੇ ਘੁੱਟ ਕੇ ਜਦੋਂ ਜੱਫੀ ਪਾਈ ਹੋਈ ਤੇ ਉਹ ਮੈਨੂੰ ਇੰਨਾ ਗੰਦਾ ਲਫ਼ਜ਼ ਮੁਖਤਿਆਰ ਸਿੰਘ ਸਹੁਰਾ ਮੇਰਾ ਬੋਲਿਆ, ਮੈਂ ਮੀਡੀਆ ਦੇ ਸਾਹਮਣੇ ਦੱਸ ਨਹੀਂ ਸਕਦੀ। ਉਹਨੇ ਬਹੁਤ ਗੰਦਾ ਮੈਨੂੰ ਐਡਾ ਗੰਦਾ ਸ਼ਬਦ ਦੀ ਸ਼ਰਧਾਂਜਲੀ ਕੀਤੀ ਨਾ, ਮੈਂ ਕਹਿ ਨਹੀਂ ਸਕਦੀ, ਬਹੁਤ ਮੈਨੂੰ ਗਲਤ ਬੋਲਿਆ। ਮੈਂ ਜਦੋਂ ਗਈ ਆਪਦੇ ਘਰ ਵਾਲੇ ਨੂੰ, ਥੱਲੇ ਢਾਈ ਬੈਠੇ ਸੀਗੇ।
ਹੈਗਾ ਸੀ 5:45 ਦਾ ਟਾਈਮ। ਹਾਂ, ਕਿਰਚਾਂ ਮਾਰੀ ਜਾਂਦੇ ਸੀ, ਉਹ ਲਹੂ ਲਹਾਨ ਹੋਇਆ ਪਿਆ ਤੇ ਬੇਟੇ ਮੇਰੇ ਨੇ ਆਪਦੇ ਦਾਦੇ ਨੂੰ ਫੜਿਆ ਹੋਇਆ। ਇਹਦੇ ਹੱਥ ਵਿੱਚ ਪਿਸਤੌਲ ਸੀ, ਦੇਸੀ ਕੱਟਾ, 2 ਨੰਬਰ ਦਾ ਅਸਲਾ, ਜਿਹੜਾ ਇਹਨੇ ਨਜਾਇਜ਼ ਕਾਫੀ ਟਾਈਮ ਤੋਂ ਰੱਖਿਆ ਹੋਇਆ ਸੀਗਾ ਪਹਿਲਾਂ, ਕਿਉਂਕਿ ਮੇਰੇ ਘਰ ਵਾਲਾ ਮੈਨੂੰ ਕਹਿ ਦਿੰਦਾ ਹੁੰਦਾ ਸੀ, ਚੱਲ ਤੂੰ ਕਿਸੇ ਕੋਲ ਨਾ ਗੱਲ ਕਰੀਂ। ਅਸੀਂ ਡਰਦੇ ਸੀ, ਪਰ ਵੀਰ ਜੀ ਸਾਨੂੰ ਇਹ ਨਹੀਂ ਨਾ ਪਤਾ ਸੀ ਇਹਨੇ ਸਾਡੇ ਤੇ ਹੀ ਵਾਰ ਕਰ ਦੇਣਾ। ਇਹਨੇ ਮੇਰੇ ਘਰ ਵਾਲੇ ਤੇ ਵਾਰ ਕੀਤੇ, ਮੇਰਾ ਬੇਟਾ ਫੜੀ ਬੈਠਾ ਸੀ। ਫੇਰ ਜਦੋਂ ਮੈਂ ਗਈ ਆ, ਇਹਦੀ ਨਾ ਵੀ ਸਾਡੇ ਬੁੜੇ ਦੀ ਇੱਕ ਬਾਂਹ ਟੁੱਟੀ ਹੋਈ ਏ, ਇਹਨੇ ਗੀਜੇ ਵਿੱਚੋਂ ਇਸ ਤਰ੍ਹਾਂ ਕੱਢ ਕੇ ਰੌਂਦ ਪਾਉਣ ਦੀ ਕੋਸ਼ਿਸ਼ ਕਰਦਾ ਸੀ ਪਿਸਤੌਲ ਵਿੱਚ, ਤੇ ਪਰ ਮੇਰੇ ਬੇਟੇ ਨੇ ਪਾਉਣ ਨਹੀਂ ਦਿੱਤਾ। ਮੇਰੇ ਬੇਟੇ ਨੇ ਜੱਫੀ ਪਾਈ ਰੱਖੀ, ਇਹਨੇ ਪਾਉਣ ਨਹੀਂ ਦਿੱਤਾ। ਕਹਿੰਦਾ ਸੀ ਵੀ ਮੈਨੂੰ ਵੀ ਮਾਰਨਾ ਹੈ ਤੇ ਮੇਰੇ ਘਰ ਵਾਲੇ ਨੂੰ ਢਾਈ ਬੈਠੇ ਸੀ। ਜਦੋਂ ਮੈਂ ਗਈ ਆਂ ਆਪਣੇ ਘਰ ਵਾਲੇ ਦੇ ਭੱਜ ਕੇ ਵੱਲ, ਜਿਹੜੀ ਛੋਟੇ ਦੇ ਘਰ ਵਾਲੀ ਏ, ਇਹ ਆਈ ਏ, ਇਹਦੇ ਹੱਥ ਵਿੱਚ ਲੋਹੇ ਦੀ ਰਾੜ ਸੀ ਤੇ ਇੱਕ ਹੱਥ 'ਚ ਰਾੜ ਸੀ, ਇੱਕ ਹੱਥ 'ਚ ਗੰਡਾਸੀ ਸੀ। ਇਹ ਜਨਾਨੀ ਨੇ ਉੱਥੇ ਮੈਨੂੰ, ਕਿਉਂ ਮੇਰੇ ਤੋਂ ਕਾਫੀ ਲੰਮੀ ਏ, ਇਹਨੇ ਮੇਰੀ ਇੱਕ ਨਹੀਂ ਸੁਣੀ। ਪਰਿਵਾਰ 'ਚ ਤਾਂ ਅਸੀਂ ਮਾਂ ਪੁੱਤ ਰਹਿ ਗਏ।
ਤੁਹਾਡਾ ਇੱਕ ਬੇਟਾ ਹੀ ਹੈ?
ਮੇਰਾ ਇੱਕ ਬੇਟਾ ਏ।
ਤੇ ਬੇਟੀ ਤੁਹਾਡੀ?
ਬੇਟੀ ਦੀ ਮੈਰਿਜ ਹੋ ਗਈ ਸੀ। ਹਾਂਜੀ।